ਸੀਆਈਏ ਸਟਾਫ ਦੇ ਮੁਖੀ ਸੁਖਜੀਤ ਸਿੰਘ ਦੀ ਅਗਵਾਈ ਹੇਠ ਸਤੀਕੇ ਤੋਂ ਫੁੱਲਵਾਲਾ ਡਰੇਨ ਦੇ ਰਸਤੇ ਪਿੰਡ ਗੋਬਿੰਦਪੁਰਾ ਨਜ਼ਦੀਕ ਪੁਲਿਸ ਜਦੋਂ ਪਰਮਜੀਤ ਸਿੰਘ ਨੂੰ ਲੈ ਕੇ ਨਿਸ਼ਾਨਦੇਹੀ ਵਾਲੀ ਜਗ੍ਹਾ ਤੇ ਪਹੁੰਚੀ ਤਾਂ ਉੱਥੇ ਬੱਤੀ ਬੋਰ ਪਿਸਟਲ ਬਰਾਮਦ ਕਰਨ ਦੌਰਾਨ ਪਰਮਜੀਤ ਸਿੰਘ ਨੇ ਫਰਾਰ ਹੋਣ ਦੀ ਨੀਅਤ ਨਾਲ ਉਸੇ ਪਿਸਟਲ ਨਾਲ ਪੁਲਿਸ ਤੇ ਫਾਇਰਿੰਗ ਕਰ ਦਿੱਤੀ, ਜਿਸ ਤੇ ਪੁਲਿਸ ਵੱਲੋਂ ਜਵਾਬੀ ਫਾਇਰਿੰਗ ਵਿੱਚ ਪਰਮਜੀਤ ਸਿੰਘ ਦੇ ਪੈਰ ਵਿੱਚ ਗੋਲੀ ਲੱਗੀ ਅਤੇ ਜ਼ਖਮੀ ਹੋ ਗਿਆ, ਜਿਸ ਨੂੰ ਪੁਲਿਸ ਵੱਲੋਂ ਸਰਕਾਰੀ ਹਸਪਤਾਲ ਬੁਢਲਾਡਾ ਵਿਖੇ ਦਾਖਲ ਕਰਵਾਇਆ ਗਿਆ। ਸਿਟੀ ਪੁਲਿਸ ਵੱਲੋਂ ਉਪਰੋਕਤ ਵਿਅਕਤੀ ਖਿਲਾਫ ਪੁਲਿਸ ਪਾਰਟੀ ਤੇ ਹਮਲਾ ਕਰਨ ਦੇ ਦੋਸ਼ ਦੇ ਇਰਾਦਾ ਕਤਲ ਦਾ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਹਸਪਤਾਲ 'ਚ ਪੁਲਿਸ ਗਾਰਡ ਲਗਾ ਦਿੱਤੀ ਗਈ ਹੈ। ਉਪਰੋਕਤ ਵਿਅਕਤੀ ਖਿਲਾਫ ਵੱਖ-ਵੱਖ ਥਾਣਿਆਂ 'ਚ ਕਈ ਮੁਕੱਦਮੇ ਦਰਜ ਹਨ। ਇਸ ਮੌਕੇ ਡੀਐਸਪੀ ਬੁਢਲਾਡਾ ਮਨਜੀਤ ਸਿੰਘ ਨੇ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ।
ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੇ ਵੀ ਕੋਈ ਦੋਸ਼ੀ ਨੇ, ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਮੁਹਿੰਮ ਵਿੱਢੀ ਹੋਈ ਹੈ। ਇਸੇ ਲੜੀ ਦੇ ਵਿੱਚ ਇੱਕ ਛੱਬੀ ਗਿਆਰਾਂ ਨੂੰ ਸਿਟੀ ਬੁਢਲਾਡੇ ਦੇ ਵਿੱਚ ਇੱਕ ਮੁਕੱਦਮਾ ਦਰਜ ਹੋਇਆ ਸੀ ਤਿੰਨ ਸੌ ਸੱਤ ਦਾ, ਜਿਸ ਦੇ ਵਿੱਚ ਇਹ ਦੋਸ਼ੀ ਸੀਗੇ ਤਿੰਨ ਜਣੇ, ਜੋ ਸੀਆਈਏ ਇੰਚਾਰਜ ਸਾਡੇ ਮਾਨ ਸਾਹਿਬ ਸੁਖਜੀਤ ਸਿੰਘ ਨੇ ਅਤੇ ਉਹਨਾਂ ਦੀ ਟੀਮ ਨੇ ਕੱਲ੍ਹ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੀ ਅਤੇ ਬਾਕੀ ਦੋ ਦੋਸ਼ੀਆਂ ਤੋਂ ਵੀ ਰਿਕਵਰੀ ਹੋਈ ਹੈ। ਅੱਜ ਇਸ ਨੂੰ ਨਾਲ ਲੈ ਕੇ ਅਸੀਂ ਇਸ ਵੱਲੋਂ ਮੁਕੱਦਮੇ ਦੇ ਵਿੱਚ ਵਰਤਿਆ ਗਿਆ ਹਥਿਆਰ ਬਰਾਮਦ ਕਰਾਉਣ ਲਈ ਜਾ ਰਹੇ ਸੀ, ਜਦੋਂ ਪੁਲਿਸ ਪਾਰਟੀ ਸਾਡੀ ਗੋਬਿੰਦਪੁਰੇ ਤੋਂ ਫੁੱਲੂ ਵਾਲਾ ਡੋਲ ਦੇ ਰਸਤੇ 'ਚ ਪਹੁੰਚੀ, ਜਿੱਥੇ ਇਹ ਕਹਿੰਦਾ ਸੀ ਮੈਂ ਪਿਸਤੌਲ ਮੇਰੇ ਕੋਲੇ ਪਿਆ, ਮੈਂ ਲੁਕੋਇਆ ਹੋਇਆ, ਇਹਨੇ ਉੱਥੇ ਜਾ ਕੇ ਪਿਸਤੌਲ ਚੱਕ ਕੇ ਪੁਲਿਸ ਵੱਲ ਫਾਇਰਿੰਗ ਕਰਤੀ ਅਤੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਜਿਸ ਦੇ ਜਵਾਬ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰਿੰਗ ਕੀਤੀ ਗਈ, ਜੋ ਇਸ ਦੇ ਗਿੱਟੇ ਦੇ ਵਿੱਚ ਫਾਇਰ ਵੱਜੇ ਨੇ ਤੇ ਇਹ ਗ੍ਰਿਫਤਾਰੀ ਇਹਦੀ ਪਹਿਲਾਂ ਹੀ ਹੋ ਚੁੱਕੀ ਹੈ। ਇਹਦਾ ਨਾਮ ਪਰਮਜੀਤ ਸਿੰਘ ਪੰਮਾ ਜੀ ਤੇ ਇਹਦੇ ਹੋਰ ਵੀ ਕਈ ਮੁਕੱਦਮੇ ਦਰਜ ਨੇ ਹੀਨੀਅਸ ਕ੍ਰਾਈਮ ਦੇ, ਹੈਬਚੁਅਲ ਕ੍ਰਿਮੀਨਲ ਆ ਇਹ। ਇਹ ਕਲਾਣੇ ਪਿੰਡ ਦਾ ਜੀ ਪਰਮਜੀਤ ਸਿੰਘ ਉਰਫ ਪੰਮਾ, ਤੇ ਪਿਛਲੇ ਸਮੇਂ ਦੇ ਵਿੱਚ ਵੀ ਇਹਨੇ ਇੱਕ ਵਾਰੀ ਫਾਇਰਿੰਗ ਕਰਤੀ ਸੀ ਮੰਡੀ ਦੇ ਵਿੱਚ ਕਲਾਣੀ, ਉਦੋਂ ਜੀ ਵੀ ਭਗੌੜਾ ਸੀ ਇਹ।
ਬੁਢਲਾਡਾ ਤੋਂ ਅਮਨ ਮਹਿਤਾ ਦੀ ਖਾਸ ਰਿਪੋਰਟ।